ਚੜ।
ਹਾਂ ਵੀ ਨੂਰ,
ਅੱਜ ਆਪਾਂ ਚੱਲੇ ਆਂ ਬਾਈ ਜੀ ਪਾਰਸ ਦਾ ਵਛੇਰਾ ਵੇਖਣ।
ਨੇ ਇਹ ਘੋੜੀ ਗੱਭਣ ਏ, ਉਹ ਇਕੱਤੀ ਆਰ ਬੀ ਹੈ ਨਾ। ਬੱਚੇ ਨੂੰ ਮੇਰੀ ਘੋੜੀ ਬਹੁਤ ਚੰਗੀ ਤੇ ਨੀਲੀ ਵੀ, ਪਰ ਐਤਕੀ ਲੱਗਦਾ ਪਤਾ ਇਸ ਤੋਂ ਬਣਾਈ ਆ।
ਦਾ
ਕੀ ਤੂੰ ਛਾਤੀ ਵਿਖਾਉਣ ਡਿਆ ਵਲੋਗ ਚ?
ਯਾਰ ਆਹ ਵੇਖੋ, ਹੇਅਰਲੈਸ ਚੈਸਟ
ਫਿਰਸੀ ਵਿਖਾ ਦਈਏ ਤੇਰੀ।
ਤੂੰ ਖਾ, ਤੂੰ ਖਾ, ਤੂੰ ਖਾ।
ਵਿਖਾਉਣੇ ਆ। ਮੇਰੀ ਗੱਲ ਸੁਣ, ਆ ਭਲਾ ਕੀ ਧੱਕਾ ਕਰਦਾ ਯਾਰ, ਕਮਾਲ
ਰੇ ਚੋ
ਸਹੀ ਗੱਲ ਹੈ ਯਾਰ, ਸਹੀ ਯਾਰ ਆ।
ਆ, ਹਿੰਸਾ ਕਰਦਾ। ਹੇਅਰਲੈਸ ਚੈਸਟ ਵਿਖਾ ਦੇ, ਇੱਕ ਵੀ ਵਾਲ ਹੈ ਨਹੀਂ।
ਐ ਇਹ ਬਾਈ ਗਾਣਾ
ਐ ਹੀ ਹੈ ਬਾਈ।
ਵਿਖਾ ਦੇ
ਕੀ ਰੋਮ ਨਹੀਂ ਕੱਟਦਾ ਯਾਰ ਮੈਂ।
ਹੈ ਦਾੜੀ ਨੂੰ ਕਦੀ ਕੈਂਚੀ ਨੀ ਲਵਾਈ ਬਾਈ?
ਕਰੀ ਨਾ ਬਾਈ,
ਯਾਰ ਗੱਲ ਮੌਕੇ ਦੀ ਏ, ਗੱਲ ਮੌਕੇ ਦੀ ਆ।
ਨਾ ਨਾ
ਮੌਕੇ ਤੇ ਤਾਂ ਮੈਂ ਵੀ ਨਹੀਂ
ਅੱਛਾ ਜੀ।
ਤੇ ਕੈਂਚੀ ਤੇ ਤੇਰੇ ਵੀ ਨੀ ਲੱਗੀ ਸਿਰ ਤੇ, ਇਧਰ ਆਹ ਮਾੜੀ
ਕਟਾਉਂਦਾ ਕੇਸ।
ਯਾਰ ਇਹਨੇ ਕਿਹੜਾ ਜੂੜਾ ਰੱਖਿਆ, ਇਹਦਾ ਮੁਸਲਾ।
ਲਾਹ ਟੋਪੀ।
ਹਾਂ, ਮੈਂ ਤਾਂ ਮੁਸਲਾ, ਮੈਂ ਤਾਂ ਮੁਸਲਾ, ਤੂੰ ਸਿੰਘ ਸਰਦਾਰ ਸੂਰਮਾ, ਸੂਰਮਾ
ਓਏ
ਮੁਸਲਾ ਪੱਕੀ ਗੱਲ ਏ, ਮੁਸਲਾ
ਸਿੰਘ ਸਰਦਾਰ, ਸਿੰਘ ਸਰਦਾਰ, ਸਿੰਘ ਸਰਦਾਰ, ਸਿੰਘ ਸਰਦਾਰ,
ਓਏ ਨੂਰੀ, ਓਏ ਨੂਰੀ,
ਮੁਸਲਾ
ਸਿੰਘ ਸਰਦਾਰ।
ਓਏ ਉਹੀ ਮੈਂ ਆਖਣ ਲੱਗਾ ਨੂਰੀ, ਖੱਚ ਵੱਜ ਗਈ ਕੁੜੀ ਵਾਲਿਆ ਵੀਡੀਓ ਦੇ ਵਿੱਚ।
ਨਹੀਂ। ਉਹ ਪਾ ਓਏ ਗੱਲ ਸੁਣ, ਉਹ ਪਾਪਾ ਤਾਂ ਜੱਟ ਆ, ਪਾਪਾ ਤਾਂ ਜੱਟ ਆ।
ਉਹ ਕੜਮਾ ਲੈਟ ਹੀ ਭਜਾ ਦੀ ਊ।
ਕੋਈ ਨੀ, ਇਹ ਕੱਟਾਂਗੇ ਕੱਟਾਂਗੇ, ਕੋਈ ਗੱਲ ਨੀ, ਕੋਈ ਗੱਲ ਨੀ, ਬਣਾਵਾਂਗੇ।
ਉਹ ਜਾ ਕੜਮਿਆ,
ਲੈਟ ਭਜਾ ਦੀ ਜਾ ਯਾਰ, ਉਹ ਫਸ ਨਾ ਜਾਵੇ ਕਿਤੇ ਵਿੱਚ।
ਇਹਨੂੰ ਬਾਹਰ ਕੱਢ ਲੈ, ਝੋਨਾ ਸੁੱਕ ਜਾਣਾ।
ਹੈਡਰ ਮੰਗਾਉਣਾ ਓਏ।
ਉਹ ਜਿਵੇਂ ਭਾਉ ਨੀ ਡਿੱਗਿਆ ਸੀ ਉਹਦੇ ਚ ਸਵੀਮਿੰਗ ਪੂਲ ਚ।
ਨਹੀਂ ਉਹ
ਲਓ ਜੀ, ਹਾਂਜੀ ਵੀਰ ਜੀ, ਦੱਸੋ ਨਾ, ਦੱਸੋ ਦੱਸੋ।
ਲਓ ਬਈ ਮਿੱਤਰੋ, ਨਹੀਂ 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 ਨਹੀਂ, ਮੈਨੂੰ ਸੰਗ ਆਉਂਦੀ ਆ।
ਇਹ ਵੀਰ ਜੀ ਆਪਾਂ ਸ਼ਕਤੀ ਵਾਲਾ ਭਰਾ ਆਪਣਾ, ਤੇ ਇਹ ਆਪਾਂ ਵੀਰ ਦੀ ਵੀਡੀਓ ਕਰਕੇ ਆਏ ਸੀ ਨਾਲ ਅੱਗੇ ਪ੍ਰਗਟ।
ਤੰਗ ਆਉਂਦੀ ਏ, ਲਾ ਦਿੰਨੇ ਆ। ਅੱਜ ਬਾਈ ਵੀ ਕਰਨ ਆਇਆ
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਤੇਰਾ ਸਤਿ ਸ੍ਰੀ ਅਕਾਲ ਤਾਂ ਐ ਸੁੱਟ ਦਿੰਦੇ ਨੇ ਮੁੰਡੇ ਹੈ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਹੋਰ ਕਿਵੇਂ ਸੁੱਟ ਗਏ?
ਨਹੀਂ ਨਹੀਂ, ਬਹੁਤ ਵਧੀਆ ਜੀ। ਤੇ ਅਸੀਂ ਹੁਣ ਚੱਲੇ ਆ। ਨੂਰ ਕਿੱਧਰ ਜਾ ਰਹੇ ਆ?
ਆਪਾਂ ਯਾਰ, ਚੱਲ ਵੇਨੇ ਆ, ਤੂੰ ਹੀ ਪਹਿਲਾਂ ਕੇ ਚੱਲਿਆ, ਮੈਂ ਤਾਂ ਜਿੱਧਰ ਨੂੰ ਆਖੇਗਾ ਉਧਰ ਨੂੰ ਹੀ ਚੱਲਾਂਗੇ।
ਇੱਧਰ ਮੋੜ। ਹਾਂ ਵੀ ਨੂਰ,
ਅੱਜ ਆਪਾਂ ਚੱਲੇ ਆ ਬਾਈ ਜੀ ਪਾਰਸ ਦਾ ਵਛੇਰਾ ਵੇਖਣ।
ਅੱਛਾ
ਹਾਂ, ਭੁੱਲਰ ਵਾਲੇ ਪਾਰਸ ਦਾ ਵਛੇਰਾ ਵੇਖਣ ਚੱਲੇ ਆ।
ਕਿੰਨੇ ਢਾਣੀ ਤੇ ਆ?
ਉਹ ਹੈਗਾ ਬਾਈ ਜੀ ਠੱਠੀਆਂ ਢਾਣੀ ਤੇ।
ਹਾਂਜੀ, ਠੱਠੀਆਂ ਦੀ ਢਾਣੀ ਤੇ ਜਾ ਰਹੇ ਆ। ਤੇ ਸੋ ਮਿੱਤਰੋ, ਤੁਹਾਨੂੰ ਜਾ ਕੇ ਵਿਖਾਉਣੇ ਆ ਵਛੇਰਾ। ਵਛੇਰੇ ਆ ਨਾ, ਦੋ ਵਛੇਰੇ ਇੱਕੋ ਘਰ, ਤੇ ਦਿਖਾਉਣੇ ਆ ਤੁਹਾਨੂੰ ਜਾ ਕੇ।
ਹਾਂਜੀ,
ਬਾਈ ਹੁਣੇ ਆ ਸਮਾਰਟ ਪਰਸਨਸ।
ਪ੍ਰਗਟ ਭੁੱਲਰ ਸਾਹਿਬ।
ਇਹ ਦਾੜੀ ਨਾਲ ਮੂੰਹ ਭਰਿਆ ਇਹ, ਕੋਈ ਗੱਲ ਨਹੀਂ ਜੀ, ਠੀਕ ਹੈ।
ਉਹ ਦਾੜੀ ਦੋਈ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ।
ਚਲੋ ਜੀ।
ਲਓ ਜੀ, ਪਹੁੰਚ ਚੁੱਕੇ ਆ ਜੀ
ਮੈਂ ਬੰਨ ਜੋ ਮੈਂ ਬਚ ਗਿਆ, ਆਸਟ੍ਰੇਲੀਆ ਹੋ ਗਿਆ, ਬੰਨ ਪੈ ਦੋਵੇਂ ਕੰਮ ਬਣ ਗਏ। ਮਸਾ ਬਾਲ ਕੀਤਾ ਹੁਣ ਤਾਂ ਤੈਨੂੰ ਲਾਪੇ ਜੇ ਪੈਣ ਕਦੇ ਮੈਂ ਮੈਂ ਪਾਣੀ ਜਿੱਦਾਂ ਵਿਚਾਰੇ ਵੇਖਿਆ ਹੀ ਕਦੋਂ ਖੜਾ ਲਾਲ ਕੁੜੀ ਨੂੰ
ਨਹੀਂ, ਉਹ ਨਹੀਂ ਵੇਖਿਆ। ਨਹੀਂ ਜੀ,
ਹੁੰਦਾ ਹੁੰਦਾ ਹੈ ਸਮੁੰਦਰ ਦਾ ਹਨਾ ਮਹਾਦੇਵ ਦਾ।
ਮਾਂ ਦੇ।
ਇਹ ਚੌਦਾਂ ਨੂੰ ਹੋ ਗਿਆ ਸੀ ਤਿੰਨ ਮਹੀਨਿਆਂ ਦਾ, ਆਹ ਤੇਰਾਂ ਤਰੀਕ ਨੂੰ।
ਠੀਕ ਹੈ।
ਪਾਰਸ ਘੋੜੀ ਵਾਲਾ।
ਤੇਰਾਂ ਚੌਦਾਂ ਤੇ ਹੋ ਗਿਆ ਤਿੰਨ ਮਹੀਨੇ, ਤੇ ਅੱਜ ਹੋ ਗਿਆ ਇਹ ਸੱਤ ਦਿਨ ਦਾ।
ਇਹ ਘੋੜੀ ਗੱਭਣ ਹੈ, ਇਹ ਨਹੀਂ ਇਹਨੂੰ ਦੋ ਮਹੀਨੇ ਤੇ ਹੋ ਗਈ ਇਹ ਬਾਈ ਤੇਈ ਦਿਨ ਦੀ ਗੱਭਣ।
ਠੀਕ ਹੈ ਜੀ,
ਤੇ ਇਹ ਤਾਂ ਬਣ ਗਈ ਇਹਦੇ ਕਰਕੇ, ਅੱਖ ਦੇ ਕਰਕੇ ਭਾਅ ਚ ਮੇਰੀ ਅੱਠ ਨੌ ਲੱਖ ਤੋਂ ਜੀ ਕਿੰਨੀ ਚੰਗੀ ਕੋਈ ਲੈਣ ਦੀ ਮਿਲਦੀ ਨਹੀਂ ਕੋਈ ਅੱਠ ਨੌ ਲੱਖ।
ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਪਟਾ ਪਟਾ ਵੀ ਸੋਹਣਾ। ਹਾਂ, ਪਟਾ ਪਟਾ ਬਹੁਤ ਸੋਹਣਾ।
ਹਾਂ, ਮਾਰਕਿੰਗ ਵੀ ਬਹੁਤ ਸੋਹਣੀ, ਸਹੀ ਗੱਲ ਆ।
ਮੈਂ ਕਿਹਾ ਦੋ ਮਹੀਨੇ ਚਾਰ ਹੋਰ ਖਿਲਾ ਕੇ ਭਰਾਵਾਂਗੇ ਤੇ ਫਿਰ ਮੈਂ ਇਹਨੂੰ ਭਰਾ ਕੇ ਚੱਲਦੇ ਹਾਂ।
ਸਹੀ ਗੱਲ ਹੈ,
ਅੱਖ ਦਾ ਉਹਨਾਂ ਇਲਾਜ ਕਰਾਇਆ ਸੀ, ਉਹਨਾਂ ਤੋਂ ਹੋਈ ਨਹੀਂ ਬਾਲ। ਫਿਰ ਮੈਂ ਛੇੜੇ ਨੇ ਬੱਚੇ ਲੈਣੇ, ਅੱਖ ਤੋਂ ਆਪਾਂ ਕੀ ਕਰਾਉਣਾ ਤੇ ਫਿਰ ਮੈਂ ਹੋਰ ਨਾ ਜ਼ਿਆਦਾ ਖਰਾਬ ਹੋ ਜੇ, ਫਿਰ ਕੋਈ ਛੇੜਿਆ ਹੀ ਨਹੀਂ।
ਸਹੀ ਗੱਲ ਹੈ।
ਇਹ ਕਿੰਨੇ ਚਿਰ ਦੀ ਗੱਭਣ ਹੋ ਗਈ?
ਇਹ ਹੋ ਗਿਆ ਇੱਕ ਮਹੀਨਾ ਤੇ ਅੱਜ ਅੱਠ ਦਿਨ ਦੀ।
ਚਲੋ ਵਧੀਆ ਜੀ।
ਕੀ ਉਹਦੀ ਕੱਟ ਨਹੀਂ ਕਰਦਾ ਕਿਹੜੀ ਬੜੇ ਪਰੀ ਹੋਵੇ ਲੱਭੀ।
ਚੜਿਆ ਗਾਵਾਂ ਹੀ ਗੰਦੀਆਂ ਹੀ ਲਾਉਂਦੀਆਂ ਅੱਗੇ।
ਇੱਕ ਹੁਣ ਅਸਾ ਇਹਦੇ ਵਾਗਾ ਨਾ ਦੋ ਬਣੀ ਬਰਾਬਰ, ਇਹ ਨਹੀਂ ਉਧਰ ਤੇ ਉਹ ਨਹੀਂ ਉਧਰ ਨੇ, ਵੇਖਿਆ ਦੋ ਪਾਸੇ ਇਹਦੇ ਕਿਸੇ ਘੋੜੀ ਦੇ ਇੰਨੀ ਨਹੀਂ ਜਿੰਨੀਆਂ ਦੋ ਪਾਸੇ ਇੱਕੋ ਜਿਹੀ ਬਰਾਬਰ।
ਹਾਂ, ਦੋ ਪਾਸੇ, ਦੋ ਪਾਸੇ। ਹੂੰ ਹੂੰ ਵਾਕਈ।
ਜ਼ਿੰਦਗੀ 'ਚ ਪਹਿਲੀ ਵਛੇਰੀ ਵੇਖੀ ਹੈ ਇੰਨੀ ਸੁੰਦਰਤਾ ਤੇ ਮੰਨ ਲਓ ਸਪੋਰਟਲੈਸ।
ਪਵਨ ਕਿਹੜੇ ਕੋਲੇ ਦੱਸ, ਕਿਹੜੇ ਦਾ?
ਪਵਨ ਪਵਨ ਹੈਗਾ ਸੀ ਇੱਧਰ ਹੈਗਾ ਸੀ ਪਹਿਲਾਂ ਲਾਈਨ ਸੀ ਕੋਈ ਹੈਗੀ ਤੇਰੇ ਮੋਗੇ ਵਾਲਾ ਕਿਹੜੇ ਘੋੜੇ ਦੇ ਯਾਰ ਮੈਨੂੰ ਨਾਂ ਭੁੱਲ ਗਿਆ, ਉਸ ਲਾਈਨ ਦਾ ਸੀ ਉਹ।
ਇਹ ਬਹੁਤ ਸੋਹਣਾ।
ਬਾਕੀ ਕੰਨ ਕੁੰਨ ਬਹੁਤ ਸੋਹਣਾ ਵਛੇਰੀ ਦਾ, ਕੰਨ ਛੋਟਾ ਤੇ ਮਾਂ ਨੂੰ ਇਹ ਵੀ ਛੱਡੇਗੀ।
ਹਾਂਜੀ,
ਅਜੇ ਦਸ ਦਿਨ ਘੱਟ ਤੇ ਪੰਦਰਾਂ ਮਹੀਨੇ ਦਾ ਬਸ ਅੱਗੇ।
ਬੰਦਾ ਐ ਬਣਾ ਲੈ ਬਸ ਐਵੇਂ ਦਾ।
ਬਸ ਬਸ
ਬਸ ਬਸ ਲਓ ਮਿੱਤਰੋ, ਗਿੱਦੜੂ ਚੱਲੇ ਹੁਣ, ਅੰਕਲ ਨਾਲ ਆ ਗਏ ਨੇ ਆਪਣਿਆਂ ਦੇ ਵੀ ਤੁਹਾਨੂੰ ਵਛੇਰਾ ਵਿਖਾ ਕੇ ਲਿਆਉਣੇ ਨਾ ਨੂਰ।
ਬਸ। ਵਛੇਰਾ ਜੀ, ਵਛੇਰਾ।
ਹਾਂ, ਵਛੇਰਾ ਦੇਖ ਕੇ ਆਉਣੇ ਜੀ ਤੇ ਤੁਹਾਨੂੰ ਵੀ ਵਿਖਾਉਣੇ ਆ, ਜੁੜੇ ਰਹੋ,
ਹਾਂਜੀ, ਜੁੜੇ ਰਹੋ।
ਜੁੜੇ ਰਿਹਾ ਜੀ ਵਲੌਗ ਦੇ ਨਾਲ। ਬਈ ਇਹ ਐਂ ਹੀ ਚੜਾ ਦਿੰਦੇ ਨੇ ਵਲੌਗ। ਪ੍ਰਗਟ ਸਿੰਘ, ਕਿਵੇਂ ਲੱਗੇ ਜੀ ਆਪਾਂ ਨੂੰ ਆਪਣੇ ਅੰਕਲ ਹੋਣਾ ਦੇ ਸ਼ੇਰੇ?
ਬਹੁਤ ਵਧੀਆ ਜੀ।
ਵਧੀਆ ਸੀ ਸਾਰੇ ਜਾਨਵਰ ਵਧੀਆ।
ਚੰਗੇ ਸਾਂਭੇ।
ਤੁਸੀਂ ਹਾਂਜੀ
ਮੇਰਾ ਪਹਿਲਾ ਐਕਸਪੀਰੀਅੰਸ ਆ ਵਲੌਗ ਚ, ਤਾਂ ਕਰਕੇ ਨਾ ਆ ਨਹੀਂ ਰਿਹਾ ਕੁਛ।
ਥੋੜਾ ਥੋੜਾ ਸ਼ਾਈ ਹੈ,
ਹਾਂ,
ਸੰਗਦਾ।
ਸ਼ਾਇਦ ਕੋਈ ਗੱਲ ਨਹੀਂ, ਕੋਈ ਅੰਦਰੋਂ ਲੈ ਆਵਾਂਗੇ, ਕੋਈ ਪਰਵਾਹ
ਅੰਦਰੋਂ ਆ ਨਹੀਂ ਰਿਹਾ ਕੁਛ, ਅੰਦਰੋਂ ਆ ਗਿਆ ਤੇ ਗਲਤ ਹੋ ਜਾਣਾ ਕੰਮ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਫਿਰ ਰੂਹ ਜਿਹੀ ਆਵਾਜ਼ ਆਉਂਦੀ ਕਿ ਨਹੀਂ?
ਫਿਰ ਅੰਦਰੋਂ ਰੂਹ ਦੀ ਆਵਾਜ਼ ਜ਼ਿਆਦਾ ਆਉਂਦੀ।
ਹਾਂ, ਕੋਈ ਗੱਲ ਕੋਈ ਗੱਲ ਨਹੀਂ।
ਫਿਰ ਬਾਅਦ ਤੁਹਾਨੂੰ ਨੂਰ ਦੀ ਵਛੇਰੀ ਵਿਖਾਵਾਂਗੇ।
ਹਾਂ, ਨੂਰ ਦੀ ਬਹੁਤ ਵਾਰੀ ਵਿਖਾਈ ਵੀਰੇ, ਅਸੀਂ ਪ੍ਰਮੋਸ਼ਨ ਉਹਦੀ ਕਰਦੇ ਰਹਿੰਦੇ ਆ। ਹਾਂ, ਫਿਰ ਦੱਸਦੇ ਰਹਿੰਦੇ ਆ ਜੀ, ਆਹ ਵੀਰ ਹਰਾਂ ਕੋਲੋਂ ਘੋੜਾ ਹੈ ਜੀ, ਠੀਕ ਹੈ ਜੀ।
ਘੋੜਾ
ਕਿਹੜਾ ਸੂਰਿਆਵੰਸ਼ੀ?
ਸੂਰਿਆਂਸ਼ ਪ੍ਰਭਾਤ ਦਾ
ਸੂਰਿਆਂਸ਼ ਪ੍ਰਭਾਤ ਦਾ ਜੀ, ਬਹੁਤ ਚੰਗਾ ਘੋੜਾ ਹੈ ਜੀ। ਤੇ ਹੁਣ ਗੁਜਰਾਤ ਗਿਆ ਹੋਇਆ ਮੀਟਿੰਗ ਵਾਸਤੇ ਨਾ।
ਮੀਟਿੰਗ ਵਾਸਤੇ ਭੇਜਿਆ, ਇੱਕ ਸੂਰਿਆਂਸ਼ ਭੇਜਿਆ ਤੇ ਇੱਕ ਨਾਲ ਸ਼ਕਤੀ ਦਾ ਵਛੇਰਾ ਨੁਕਰਾ, ਦੋ ਗਏ ਆ।
ਹਾਂ ਹਾਂਜੀ, ਤੇ ਆਊਗਾ ਵੀਰ ਵਾਪਸ ਲਿਆਉਣਾ?
ਆਊਗਾ ਜੀ ਹੁਣ ਕਰਕੇ ਉੱਥੇ ਮੀਟਿੰਗ, ਇੱਥੇ ਜਦੋਂ ਮੀਟਿੰਗ ਸੀਜ਼ਨ ਚਾਲੂ ਹੋ ਗਿਆ ਲਿਆਵਾਂਗੇ।
ਠੀਕ ਹੈ ਜੀ, ਚਲੋ ਵਧੀਆ ਜੀ। ਤੇ ਚਲੋ ਮਿੱਤਰੋ, ਤੁਹਾਨੂੰ ਵਿਖਾਉਣੇ ਜਾ ਕੇ ਵਛੇਰਾ ਤੇ ਠੀਕ ਹੈ ਜੀ।
ਲਓ ਵੀ ਹੁਣ ਆ ਕੇ ਕਹਿੰਦੇ ਗੱਦੜੋ ਵਾਲਾ ਘੋੜਾ ਵੇਖਣ।
ਹਾਂਜੀ, ਅੱਛਾ ਜੀ।
ਅੰਕਲ ਆਉਂਦੇ ਨੇ ਬਾਹਰ, ਤੁਹਾਨੂੰ ਵਿਖਾਉਂਦੇ ਨੇ ਘੋੜੇ। ਜਾਨਵਰਾਂ ਥਾਂ ਪਾਈਆਂ ਨਾਲ ਵੱਲ ਹੀ ਨਵੀਂ ਹੈ ਨਾ।
ਅੰਕਲ ਦੀ ਵੀ ਐਸ ਅੰਕਲ ਦੀ ਵੀ ਆਪਾਂ ਵੀਡੀਓ ਕੀਤੀ ਹੋਈ ਹੈ, ਜਿਹੜੇ ਅੰਕਲ ਤਾਂ ਘਰੇ ਆਏ ਆ।
ਕਿਹੜੇ ਦੀ? ਹਾਂ ਹਾਂ ਹਾਂ, ਸਹੀ ਗੱਲ, ਸਹੀ। ਤੇ ਇੱਥੇ ਵੀ ਫੇਮਸ ਘੋੜਾ ਕੀਤਾ ਸੀ।
ਹਾਂ।
ਇੱਥੇ ਆਏ ਆ ਜੀ ਆਪਾਂ, ਗੱਦਾਂ ਡੋਬ ਵਾਲਾ ਵੱਡਾ ਘੋੜਾ ਇੱਥੇ। ਤੇ
ਬੰਦ ਲਗਾ ਬੰਦ ਯਾਰ ਸਰ ਔਰ ਸਰ ਉਸੇ ਦੇ ਬੰਦ
ਵੇਖੋ ਜਿਹੜਾ ਦਿਨ
ਉਹ ਵਿਸ਼ੇ ਦੇ ਮਾੜੇ ਮਾੜੇ ਹੈਗੇ ਸੀ ਲਾਲ ਭਾਫ ਜੀ। ਆਪਣਾ ਨਹੀਂ, ਆਪਣੇ ਕੋਲ ਹੀ ਆਪਣਾ ਹੀ ਵਿਸ਼ੇਰਾ ਇਹਦਾ ਘੋੜੀ ਤਾਂ ਸੂਆ ਲੈ ਕੇ ਦੱਸ ਦਿੱਤੀ ਕੁੜੀ।
ਹਾਂ, ਠੀਕ ਹੈ, ਠੀਕ ਹੈ, ਠੀਕ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇਹ ਵਿਸ਼ੇਰਾ ਆਪਣਾ ਹੈ।
ਅੱਛਾ ਅੱਛਾ, ਠੀਕ ਹੈ।
ਓਕੇ ਓਕੇ, ਤਾਂ ਹੀ ਵੇਖ ਕੇ ਗਿਆ ਸੀ ਮੈਂ ਤਾਂ ਪੁੱਛਣਾ।
ਤੇ ਘੋੜੀ ਗੱਭਣੇ, ਇਹ ਘੋੜੀ ਗੱਭਣੇ ਉਹ ਇਕੱਤੀ ਆਰ ਬੀ ਹੈ ਨਾ ਪੂਰਨ ਕੋਲ ਘੋੜਾ ਉਹ ਪ- ਨਹੀਂ ਨਹੀਂ, ਉਹ ਉਹ ਭਲਾਨਾ ਵਾਲੇ ਦਾ, ਹਰਿਆਣੇ ਵਾਲੇ ਦਾ।
ਉਹ ਕੀ ਨਾਮ ਹੁੰਦਾ?
ਠੀਕ ਹੈ।
ਇਹ ਆਪ ਹੀ ਸਮੁੰਦਰ ਦੀ ਧੀ ਹੈ।
ਠੀਕ।
ਇਹ ਉਮਰ ਹੈਗੀ ਇਹਦੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਸਾਲ ਦੀ ਕੁੜੀ ਦੀ।
ਠੀਕ ਹੈ ਜੀ।
ਤੇ ਆ ਉਹਨੇ ਕੋਲ ਲਿੱਸੀ ਆ ਗਈ, ਨੇ ਉਹਦੇ ਕੋਲ ਹੋ ਗਿਆ, ਲਿੱਸੀ ਹੋ ਗਈ ਹੈ।
ਅੱਛਾ ਜੀ।
ਮੇਰੇ ਕੋਲ ਪੂਰੀ ਰਾਜੀ ਸੀ। ਇਹ ਵੀ ਗੱਭਣ ਹੈ ਜੋ ਹੋ ਗਈ ਮੈਂ ਕਿਹਾ ਇਹ ਹੋ ਗਿਆ ਸ਼ੇਰਾ।
ਵਛੇਰਾ ਕਿੰਨੇ ਚਿਰ ਦਾ ਹੋ ਗਿਆ?
ਇਹ ਸੂਈ ਸੀ ਦੂਜੇ ਮਹੀਨੇ ਦੀ ਤੇਈ ਤਰੀਕ ਨੂੰ, ਦੂਜੇ ਹੀ ਤੇਈ ਨੂੰ, ਤਿੰਨ ਚਾਰ ਪੰਜ ਆ ਛੇਵਾਂ ਚੱਲਦਾ, ਛੇਵੇਂ ਦੀ ਹੋ ਗਈ ਅੱਜ ਵੀਹ, ਵੀਹ ਤੇ ਸੱਤ ਸਤਾਈ।
ਹਾਂਜੀ।
ਉਹ ਵੇਖੀ ਘੋੜਾ ਬਾਹਰ ਲੰਘ ਕਿੱਥੋਂ ਕਰਦਾ ਹੀ। ਤੇ ਘੋੜੀ ਤਿੰਨ ਮਹੀਨੇ ਦੇ ਉੱਤੇ ਗੱਭਣ ਹੋ ਗਈ ਹੈ ਜੀ।
ਗਰੋਥ ਤਾਂ ਚੰਗੀ ਨਿਕਲੀ।
ਨਹੀਂ ਨਹੀਂ, ਵਧੀਆ।
ਇਹ ਦੁਬਾਰਾ ਕਿੰਨ ਤੋਂ ਗੱਭਣ ਹੈ?
ਉਹ ਅਹ, ਰਾਜਸਥਾਨ ਪੂਰਨ ਪੂਰਨ ਵਾਲੇ ਕੋਲ।
ਉਹ ਉਹਦੇ ਤੋਂ ਰਾਜਸਥਾਨ, ਠੀਕ ਠੀਕ ਹੈ, ਠੀਕ ਹੈ।
ਉਹਦੇ ਬੱਚੇ ਬਹੁਤ ਸੋਹਣੇ ਆ, ਪੁੱਠੇ ਪੁੱਠੇ ਬਹੁਤ ਚੰਗੇ ਆਏ।
ਠੀਕ ਹੈ।
ਇਹ ਵੀ ਘੋੜੀ ਦੀ ਇੱਕੋ ਘੋੜਾ ਦਿੱਤਾ।
ਓਕੇ ਜੀ।
ਤੇ ਜਿਹੜੀ ਉਹ ਘੋੜੀ ਘਰੇ ਮੇਰੇ ਖਾਲੀ ਕੁਲਦੀਪ ਵਾਲੇ ਘੋੜੇ ਪਰ ਆਈ, ਉਹ ਵੀ ਇੱਕੋ ਘੋੜਾ ਦਿੱਤਾ। ਉਹ ਵਛੇਰੀ ਨੂੰ ਵੀ ਇੱਕੋ ਘੋੜਾ ਦਿੱਤਾ। ਉਹ ਵੀ ਘੋੜੀਆਂ ਉਹਦਾ ਖਰਾਬ ਹੋਈਆਂ ਤਾਂ ਬਾਰ-ਬਾਰ ਘੋੜਾ ਦਿੰਦੇ।
ਵਛੇਰਾ ਦਾ
ਸਹੀ ਹੈ।
ਹੂੰ।
ਘੋੜੀ ਨੂੰ ਇੱਕੋ ਘੋੜਾ ਦਿਓ, ਜੇ ਘੋੜੀ ਦਾ ਟਿਕਾਣੇ ਤੇ ਪੂਰੀ ਹੈ, ਇੱਕ ਜਾਂਦੀ ਐਂਡਾ ਰੱਦਰ ਕਰਕੇ ਉਹਦਾ ਘੋੜਾ ਦੇ ਦਿਓ ਬਸ।
ਹਾਂਜੀ। ਹੂੰ। ਹਾਂ, ਸਹੀ ਹੈ।
ਬਿਲਕੁਲ ਜੀ, ਬਿਲਕੁਲ।
ਉਹ ਲਾਲ ਨੀਲੀ ਖਲੀ ਸ਼ੇਰ ਘੋੜੀ ਮਗਰ ਸੀ, ਐਡੀ ਸੀ ਤੇ ਉਹਦੇ ਗੱਭਣ ਸੀ ਮੈਂ ਕਿਹਾ ਡੇਢ ਕੁ ਮਹੀਨੇ ਤੋਂ ਦੀ।
ਠੀਕ ਹੈ ਜੀ।
ਉਹ ਪਰਾਂ ਕਿਹੜਾ ਜੀ?
ਉਹ ਘੋੜੀ ਆਈ ਨਾ ਕਾਲੀ ਜੀ।
ਉਹਦਾ ਘੋੜੀ ਹੈਗੀ ਆਪਦੀ ਕੁਲਦੀਪ ਦੀ ਉਹ ਵੀ ਗੱਭਣ ਨੇ ਆਪਦੇ ਲਈ ਘੋੜਾ ਗੱਭਣ ਦੇ ਆਪਦੇ ਕੁੜੀ ਬਾਹਰ।
ਵਛੇਰਾ ਚੰਗਾ ਜੀ, ਬਹੁਤ ਵਧੀਆ ਵਛੇਰਾ।
ਇਹਨੇ ਬੱਚਾ ਅਹ, ਲੈਣ ਵਾਸਤੇ ਲਈ ਸੀ ਕੁਲਦੀਪ ਨੇ, ਮੇਰੇ ਕੋਲ ਥਾਂ ਤੁਹਾਡੇ ਵਛੇਰੀ ਲਈ ਹੁਣ ਕਾਲੀ।
ਹੂੰ
ਠੀਕ ਹੈ।
ਫਿਰ ਮੈਂ ਨਾਲ ਚੱਲ ਤੂੰ ਮੈਂ ਰੱਖ ਲੈਣਾ, ਮੈਂ ਬੱਚਾ ਦੇ ਕੇ ਵਛੇਰੀ ਦੇ ਵਿਸ਼ੇ ਦਾ ਇੱਕ ਬੱਚਾ ਲੈਣਾ ਮੈਂ। ਫਿਰ ਮੈਂ ਤੂੰ ਵਾਪਸ ਲੈ ਲਈ, ਜਦ ਲੈਣੀ ਵਾਪਸ ਲੈਣੀ ਡਾਇਰੈਕਟ ਉਹਦਾ ਸੁੰਮ ਵੇਖ ਲੈ ਕਿੰਨਾ ਸੋਹਣਾ।
ਹੂੰ, ਵੇਖ ਲਿਆ, ਵੇਖ ਲਿਆ ਜੀ, ਬਹੁਤ ਮਜ਼ਬੂਤ ਸੌਂਦਾ।
ਹੂੰ।
ਉਹ ਵਛੇਰੀ ਜਿਹੜੀ ਵਛੇਰੀ ਆ ਉਹਦਾ ਸੁੰਮ ਬਹੁਤ ਵੱਡਾ ਹੈ।
ਹੂੰ।
ਇਹ ਚੰਗਾ ਵਛੇਰਾ। ਇਹ ਉਹਦੇ ਨਾਲੋਂ ਇੱਕ ਹੀ ਆ।
ਇੱਕੀ ਹੋ।
ਲਾਇਆ ਬਈ ਵਿਸ਼ੇ ਲੱਤ ਲੁੱਤ ਨਾ ਮਾਰ ਦੇ।
ਮੈਂ ਪਹਿਲਾਂ ਨਾ ਉਹਨੂੰ ਮੁੰਡਾ ਕਹਿੰਦਾ ਚੰਦੀ ਸਵਾਰ, ਮੈਂ ਉਹਨਾਂ ਕਿਹਾ ਕਿ ਉਹ ਵਿਛੜਾ ਕੇ ਮਗਰ ਕੁੜੀ ਤੋਂ ਚੰਗਾ ਹਾਂ ਨਹੀਂ ਇਹ ਚੰਗਾ ਬਣੇਗਾ, ਪਰ ਹੁਣ ਹੁਣ ਦਿਸਦਾ ਵੀ
ਵਿੱਚ ਟੱਪੀ ਟੱਪ ਬਾਹਰ ਨਿਕਲਣਾ ਨੇ ਮਿੰਟ ਹੀ ਲੱਗ ਜਾਂਦੇ। ਆ ਵੱਡਾ
ਬੱਚਾ ਤਾਂ ਮੇਰੀ ਘੋੜੀ ਬਹੁਤ ਚੰਗੀ ਤੇ ਨੀਲੀ ਵੀ, ਪਰ ਐਤਕੀ ਲੱਗਦਾ ਪਤਾ ਇਸ ਤੋਂ ਬਣਾਈ ਜਾਣਾ। ਇਹ ਬੱਚਾ ਕੱਦ ਕਾਠ ਉਹ ਵੀ ਚੰਗਾ, ਇਹ ਗੱਲ ਕਿ ਰੰਗ ਰੂਪ
ਸਹੀ।
ਇਹ ਪੂਰਾ ਵੇਲਾ ਇੰਨੀ ਉਮਰ ਹੋਈ ਘੋੜੀ ਤੇ ਨਹੀਂ ਪੈਂਦਾ ਜਿਵੇਂ ਵਛੇਰੇ ਪੈਂਦੇ ਕੁੜੀ ਆ।
ਠੀਕ ਹੈ।
ਉਹ ਤਾਂ ਅਠਾਰਾਂ ਉੱਨੀ ਸਾਲ ਦਾ ਹੋ ਤੇ ਪੈਂਦਾ ਵਛੇਰਿਆਂ ਵਾਂਗੂ ਪੈਂਦਾ ਘੋੜੀਆਂ ਤੇ। ਜਿੰਨੇ ਘੋੜੇ ਦੇ ਨਾਲ ਵੱਡੇ ਹੋਣ ਨਾ, ਉਹਨੇ ਘੋੜੀਆਂ ਜ਼ਿਆਦਾ ਰਹਿੰਦੀਆਂ ਨੇ।
ਠੀਕ ਹੈ।
ਕੱਦ ਵੀ ਚਾਰ ਚਾਰ ਸਾਲ ਤੋਂ ਬਾਅਦ ਕੱਦ ਕਰਦਾ ਬੱਚੇ ਦਾ।
ਹਾਂ
ਤੁਹਾਡੀ ਜਿਹੜੀ ਇਸ ਤੇ ਇਹਨਾਂ ਦੇ।
ਹਾਂ ਹੁਣ ਕੱਦ ਕਰ ਲੱਗ ਪਈ ਫਿਰ।
ਹਾਂਜੀ, ਹੁਣ ਕੱਦ ਕਰਨ ਡਈ ਹੈ।
ਉਹ ਹੁਣ ਪਹਿਲਾਂ ਨਾਲ ਨਹੀਂ ਕੱਦ ਹੀ ਕਰਦੇ, ਹੁਣ ਕੱਦ ਕਰੂਗੀ ਉਹ
ਹਾਂ, ਹੁਣ ਕੱਦ ਕਰਦੀ ਉਹ।
ਹਾਂਜੀ।
ਪੰਜ ਸਾਲਾਂ ਬਾਅਦ ਜਾ ਕੱਦ ਕਰ
ਅੱਜ ਹੀ ਗੱਲ ਕਰੀ ਜਾਂਦੇ ਹਾਂ, ਕਿੰਨੇ ਚਿਰ ਦੀ ਹੋ ਗਈ ਸੀ?
ਉਹ ਹੋ ਗਈ ਸੀ ਬੱਤੀ ਮਹੀਨੇ।
ਬੱਤੀ ਮਹੀਨੇ।
ਬਿਨਾਂ ਦੰਦੇ।
ਹਾਂ ਵੀ ਪ੍ਰਗਟ, ਦੱਸ ਕਿਵੇਂ ਲੱਗਿਆ ਘੋੜਾ?
ਘੋੜਾ ਬਈ ਆਪਣੇ ਨਾਲ ਦੇ ਪਿੰਡਾਂ ਗੱਦਾਂ ਨੂੰ ਚੰਗਾ ਵਛੇਰਾ, ਵਧੀਆ ਘੋੜਾ ਪੂਰਾ ਵਾਹਵਾ।
ਉੱਚੀ ਬੋਲ ਵੀ ਥੋੜਾ ਜਿਹਾ।
ਇਹਦੇ ਰਿਜ਼ਲਟ ਜਿਹੜੇ ਘੋੜੇ ਬਣੇ ਆ, ਮਜ਼ਬੂਤ ਘੋੜਾ, ਪੈਰਾਂ ਦਾ ਵੀ ਵਧੀਆ ਘੋੜਾ।
ਹਾਂਜੀ।
ਤੇ ਨਾਲੇ ਮਹਾਂਦੇਵ ਦਾ ਵੇਖਿਆ ਵਛੇਰਾ, ਉਹ ਵੀ ਬਹੁਤ ਚੰਗਾ ਵਛੇਰਾ।
ਹਾਂਜੀ ਸੰਧੂ ਸਾਹਿਬ, ਤੁਸੀਂ ਦੱਸੋ।
ਹਾਂਜੀ, ਆਪਾਂ ਤਾਂ ਬਾਈ ਜੀ ਤੁਹਾਨੂੰ ਪਤਾ ਵੀ ਗਵਾਂਢ ਪਿੰਡ ਏ, ਜਾਂਦੇ ਆਉਂਦੇ ਰਹੀਦਾ। ਤੇ ਭਰਾ ਆਪਣੇ ਆਏ ਸੀ ਜੀ ਪਿੰਡ ਪੀਟੀ ਵਾਲੇ ਤੋਂ, ਮੈਂ ਕਿਹਾ ਵਿਖਾਈਏ। ਇੱਧਰ ਵੇਖੋ ਜੀ, ਭੁੰਗ ਪਾੜ ਗਿਆ ਤੇ ਲਾਲਾ ਲਾਲਾ ਕਰਾਤੀ, ਉਹ ਜਾਲੀਆਂ ਲੱਗੀਆਂ ਸੀ ਉਹਨੂੰ ਪਿੰਡ ਸ਼ੀਸ਼ੇ।
ਕੋਈ ਨਾ, ਥੋੜਾ ਜਿਹਾ ਐਚ ਡੀ ਚ ਦਿਖਾ ਦਿਆਂਗੇ।
ਹਾਂ, ਐਚ ਡੀ ਚ ਆਉਂਦੇ ਵਿਖਾ ਦਿਆਂਗੇ।
ਆਉਂਦੇ ਆ ਵਿਖਾ ਦਿਆਂਗੇ।
ਹਾਂ, ਤੇ ਅੱਗੇ ਅੰਕਲ ਜਾ ਰਹੇ ਨੇ, ਫਿਰ ਹੁਣ ਗੱਲਾਂ ਬਾਤਾਂ ਮਾਰਦੇ ਚੱਲ ਕੇ ਢਾਣੀ ਤੇ।
ਅੰਕਲ ਜਾ ਰਹੇ ਨੇ ਛੇਤੀ ਛੇਤੀ।
ਹਾਂ, ਅੰਕਲ ਅੱਗੇ ਜਾ ਰਹੇ ਨੇ ਤੇ ਦੂਜੇ ਘਰ ਦੀਆਂ ਵੀ ਤੁਹਾਨੂੰ ਵਛੇਰੀਆਂ ਵਿਖਾਉਣੀਆਂ ਨਾ ਨੂਰ।
ਹਾਂਜੀ ਹਾਂਜੀ।
ਹਾਂ, ਉਹ ਵੀ ਅਜੇ ਬਹੁਤ ਚੰਗੀਆਂ ਵਛੇਰੀਆਂ ਨੇ।
ਇੱਕ ਨਾਲ ਦੇ ਘਰ ਕੋਲ ਵੀ ਬਈ ਘੋੜੀਆਂ ਹੋਰ।
ਹਾਂਜੀ ਹਾਂਜੀ, ਹੈਗੀਆਂ ਜੀ, ਉਹ ਵਿਖਾਉਣੇ ਤੁਹਾਨੂੰ। ਸਾਧਨ
ਸੰਧੂ ਜੀ ਵਾਸਤੇ।
ਉਹ ਕਿਹੜਾ ਕਰਾਂ ਤੁਸੀਂ?
ਇੱਧਰ ਨੇ। ਆਪਣਾ ਬਾਬੇ ਦੇ ਘਰ
ਆਓ ਜੀ, ਵਧਾਰੋ।
ਆ ਗਈ, ਪਜਾਮਾ ਚੁੱਕਿਆ ਗਿਆ ਸੀ,
ਪਜਾਮਾ ਥੋੜਾ ਜਿਹਾ ਆਊਟ ਆਫ ਕੰਟਰੋਲ।
ਕੰਟਰੋਲ ਹੋ ਗਿਆ ਸੀ ਜੀ ਬਸ।
ਚਲੋ ਆ ਗਏ ਆ ਇੱਧਰ।
ਪਹੁੰਚਦੇ ਆਂ ਜੀ ਫਿਰ ਉੱਥੇ ਜਿੱਥੋਂ ਗਏ ਸੀ ਬਾਈ।
ਉਹ ਨਹੀਂ ਆਉਣਾ।
ਹਾਂ, ਬਹੁਤ ਵਧੀਆ ਜੀ। ਹੁਣ ਤੁਹਾਨੂੰ ਵਿਖਾਉਣੇ, ਚਾਹ ਪਾਣੀ ਪੀਣੇ ਜੀ ਤੇ ਗੱਲਾਂ ਬਾਤਾਂ ਮਾਰਦੇ ਆਂ ਅੰਕਲ।
ਹਾਂ, ਆਪਣਾ ਹੀ ਘਰ ਆ।
ਚੜ
ਉਹ ਸੰਭਲ ਗਿਆ ਭਰਾ।
ਮਾਰੀ ਬਾਬਾ ਚਾਰਜ।
ਸਰਦਾਰ ਜੀ, ਕੰਮ ਹੋ ਚੱਲਿਆ ਸੀ ਗਲਤ, ਪਰ ਬਚਾ ਰਹਿ ਗਿਆ। ਵੇਖੀ ਕਿਤੇ ਰਬਾਬ ਅਗਲੇ ਪੈਰ ਤੇ
ਰਬਾਬ ਸਟੈਲੀਅਨ ਰਬਾਬ ਬਣ ਜੇ।
ਤੇ- ਤੇਰੀ ਢੂਈ ਤੇ ਨਾ ਰੱਖੀ ਉਹਦਾ ਹੋਵੇ।
ਗੋਪੀ ਨੂੰ ਤੇਰੀ ਢੋਈ ਉੱਤੇ।
ਹਾਂ।
ਸਹੀ ਗੱਲ ਹੈ, ਸਹੀ ਗੱਲ ਹੈ। ਹੈਂ, ਬਦਮਾਸ਼ੀਆਂ। ਬਹੁਤ ਦਿਨਾਂ ਬਾਅਦ ਹੀ ਇਹਦੇ ਤੇ ਰਾਈਡ ਕੀਤੀ ਹੈ, ਕਿਉਂਕਿ ਇਹਦੇ ਪੱਟ ਤੇ ਲੱਗ ਚੁੱਕੀ ਸੀ ਸੱਟ।
ਹਾਂਜੀ।
ਹਾਂ, ਤੇ ਭਰਾ ਹੁਣੀ ਆਇਆ, ਰਿਸਕ ਚੁੱਕਿਆ,
ਅੱਜ ਵੀ ਰਿਸਕ ਚੁੱਕਿਆ ਬਾਈ ਜੀ।
ਅੰਗ ਮੂੰਹ ਕਰਦੇ ਸੀ ਵਿੱਚ, ਕਹਿੰਦਾ ਵੀ ਚੜਨਾ ਚੜਨਾ, ਅਸੀਂ ਆਖਿਆ ਵੀ ਸਾਡੇ ਦੰਦ ਤੇ ਚੜ ਜਾ, ਪਰ ਕਹਿੰਦਾ ਨਹੀਂ।
ਜਾਊ ਮਾਊ ਕਰਦਾ ਸੀਗਾ ਤੇ ਚੜਨਾ ਸਹੀ ਗੱਲ
ਜਾ ਮਾਰ ਕੇ
ਉਹ ਜਦੋਂ ਹੁਣ ਚੱਲ ਨਹੀਂ
ਤੇ ਚੱਲ ਹੀ ਪਏ ਬਾਈ, ਸਹੀ ਗੱਲ ਹੈ। ਤੇ ਤੇ ਬਾਈ ਇਹ ਕਿਤੇ ਕਿਤੇ ਜੇ ਕਿ ਹਾਂ, ਜੇ ਕਿਤੇ ਡਿੱਗ ਪੈਣਾ ਸਵਾਦ ਆ ਜੀ ਯਾਰ, ਹਨਾ?
ਹੁਣ ਇਹਨੂੰ ਪਵਨ ਵੀਰ ਆਊਗਾ ਤੇ ਲੱਥੇ ਮਾਰ ਕੇ ਥੱਲੇ ਲਾ ਦੇਣਾ।
ਡਿੱਗਦਾ ਨਹੀਂ। ਟੇਢਾ ਹੈ, ਟੇਢਾ ਹੈ, ਟੇਢਾ ਹੈ
ਓਏ ਚੱਲ ਚੱਲ
ਐ ਕਰ ਉੱਤੇ ਚੜਾਉਣਾ ਉੱਤੇ।
ਪੂਰਾ ਹੀ। ਉਹ ਨਾ, ਉਹ ਨਾ, ਉਹ ਵੀਰਾ ਵੀਡੀਓ ਵੇਖਦਾ ਪੰਦਰਾਂ ਬੇਇੱਜ਼ਤੀ ਕਰਵਾਏਗਾ ਨਾਲ ਮੇਰੀ ਵੀ।
ਕੀ ਹੈ?
ਐ ਤਾਂ ਬੜਾ ਕੁਝ ਹੋ ਜਾਏਗਾ, ਸਾਫਾ ਥੱਲੇ ਆ ਜਾਏਗਾ।
ਐ ਪੀਟੀ ਊਸ਼ਾ ਸਰਦਾਰ ਜੀ ਫਿਰ ਸਿੱਧੇ ਹੋ ਜਾਂਦੇ ਨੇ।
ਸਿੱਧੇ ਹੋਏ।
ਓਏ ਮਾੜਾ ਲੱਤ ਦਾ ਬੱਚਾ ਰੱਖੀ ਯਾਰ ਬਾਈ।
ਅਮਨ ਮਨਿੰਦਰ ਦੀ ਵਾਰੀ।
ਨਹੀਂ ਲੱਗ ਲੱਗ ਜਾਣਗੇ ਥੱਲੇ ਪਾਣੀ 'ਚ ਬੈਠਾ ਤੂੰ।
ਨਹੀਂ, ਪੀੜ ਤੇ ਮਨਾਉਂਦੀ। ਪੱਟ ਤਾਂ ਵੇਖ, ਜ਼ਖਮ ਤਾਂ ਵੇਖ, ਗਾਂ ਨੇੜੇ ਹੋ ਗਏ। ਮੈਂ ਜ਼ਖਮ ਵਿਖਾਦਾ ਵੀਰਾਂ ਆਪਣਿਆਂ ਨੂੰ, ਵੀਰਾਂ ਆਪਣੇ ਜ਼ਖਮ ਵਿਖਾਦਾ।
ਚੱਲ ਬਹਿ ਮਾਰ ਛਾਲ।
ਆਹ ਦੇਖੋ ਜੀ, ਰਿਕਵਰ ਹੋ ਰਿਹਾ ਪਰ
ਬਹਿ ਜਾ ਯਾਰ।
ਦੁਬਾਰਾ ਵਿਖਾ ਜ਼ਖਮ ਨਾਲ ਮੈਂ ਚੜ ਜਾਂਦਾ। ਤੂੰ ਤਾਂ ਗਾਣਾ ਮਾਰੀ।
ਤੂੰ ਨਹੀਂ ਮਾਰਦਾ।
ਨਾ ਯਾਰ ਧੱਕਾ।
ਮੈਨੂੰ ਯਾਰ ਇਹਨੇ ਕੋਸ਼ਿਸ਼ ਕੀਤੀ ਸੀ ਨਾ ਬੰਦੇ ਨੇ ਡੇਗਣ ਦੀ ਹੈ।
ਹਾਂ, ਡਿੱਗ, ਪਰ ਤੁਸੀਂ ਚੋਟੀ ਦੇ ਸਵਾਰ ਜੇ, ਪਰ ਇੱਕ ਰੀ ਉੱਥੇ ਡਿੱਗੇ ਸੀ ਪੁਸ਼ਕਰ
ਨਹੀਂ ਨਹੀਂ ਵੀਰ,
ਵੀਡੀਓ ਵੀਡੀਓ ਵਾਇਰਲ ਬਹੁਤ ਹੋਈ।
ਨਹੀਂ, ਸਵਾਰ ਜਿਹੜਾ ਹੁੰਦਾ ਡਿੱਗਦਾ ਹੀ ਰਹਿੰਦਾ ਹੁੰਦਾ।
ਵਿੱਚ ਏ
ਜਿਹੜਾ ਵੱਡੇ ਸਵਾਰ, ਜਿਹੜਾ ਸਵਾਰ ਚੜੂਗਾ ਉਹ ਹੀ ਡਿੱਗੂਗਾ, ਜਿਹੜਾ ਚੜੇ ਨਹੀਂ ਉਹ ਕਿਵੇਂ ਡਿੱਗੂ?
ਬੇ ਬੇ ਬਿਲਕੁਲ ਆਹ ਗੱਲ ਤੁਸੀਂ ਕਰੋੜ ਰੁਪਏ ਦੀ ਕਰਤੀ ਤੇ ਵੈਸੇ ਹੁਣ ਠਿਆਨੀ ਕੋਲ ਨਹੀਂ। ਵਾਹ ਜੀ ਵਾਹ, ਵਾਹ ਜੀ ਵਾਹ। ਇਹ ਇਹ ਜਿਹੜਾ ਹੌਲਾ ਬੰਦਾ ਹੁੰਦਾ ਨਾ, ਉਹ ਕਾਠੀ ਤੋਂ ਬਗੈਰ ਬੁੜਕਦਾ ਬਹੁਤ ਉੱਤੇ, ਪਰ
ਆਉਂਦਾ ਵੀਹ ਕੁ ਮਿੰਟ। ਚੰਗਾ ਆ ਵੇਖ ਸਵਾਰ ਦੀ ਪੱਕੇ ਸਵਾਰ ਦੀ ਪਾ ਉਹ ਵੇਖ।
ਹਾਂ, ਓਕੇ। ਏ ਬਾਈ ਹੁਣੀ ਚੱਲੇ ਨੇ ਜੀ, ਰਾਈਡ ਰੂਡ ਕਰਾ ਦੀ ਵੀਰ ਨੂੰ।
ਓਕੇ ਜੀ,
ਚੰਗਾ ਜੀ, ਓਕੇ, ਟਾਟਾ,
ਭਰਾਵਾ ਮੈਨੂੰ ਛੱਡ ਕੇ
ਬਾਏ ਬਾਏ।
ਬਾਏ ਬਾਏ।
ਆਓ ਬੈ।
ਬੰਦਾ ਕਾਲਾ ਵਾ।
ਆ ਤੈਨੂੰ ਪਤਾ ਨਹੀਂ ਕੌਣ ਹੈ। ਧੱਕਾ ਹੋ ਗਿਆ ਜੀ, ਧੱਕਾ। ਵਾਹ ਵੀ ਵਾਹ ਨੂੰ।
ਚਾਬੀ ਦੇ।
ਤੂੰ ਵੀ ਨਾਲ ਹੀ ਆਏਗਾ ਕਾਕਾ।
ਹੈਰੀ ਵਲੌਗ ਆਨ ਹੀ ਰੱਖੀ ਚੰਗਾ।
ਓਕੇ ਜੀ, ਆਉਣੀ ਜੀ।
ਉਹ ਨਾ ਨਾ, ਓਏ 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 ਨਾ ਓਏ
ਓਏ
ਚਕਾ ਓਏ ਚਕਾਈ ਮੜਾ।
ਇਹ ਹੱਥ ਕਿੱਥੇ ਜਾ ਰਹੇ?
ਓਏ ਓਏ, ਤੂੰ ਮੈਨੂੰ ਨਾ ਫੜ, ਇਹਨੂੰ ਡੇਗ ਦੂੰਗਾ ਮੈਂ ਨੂਰ ਨੂੰ, ਪੱਕੀ ਗੱਲ ਹੈ।
ਤੇ ਮੈਨੂੰ ਵੀ ਨਾਲ ਲੈ ਆਉਣਾ।
ਨਹੀਂ ਦੇਖਦਾ।
ਨਹੀਂ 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 ਜਾਂਦਾ।
ਚਲੋ ਯਾਰ, ਜੋ ਕੋਈ ਕਰੋ ਛੇਤੀ ਕਰੋ।